ਆਉਂਦੀਆਂ ਲੋਕ ਸਭਾ ਚੋਣਾਂ ਲਈ ਇਨੀਂ ਦਿਨੀ ਪ੍ਰਸ਼ਾਸਨ ਤਿਆਰੀਆਂ ਵਿੱਚ ਰੁੱਝਿਆ ਹੋਇਆ ਹੈ। ਪੇਸ਼ ਹੈ ਹੁਸ਼ਿਆਰਪੁਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀਆਂ ਜਾ ਰਹੀਆਂ ਚੋਣ ਤਿਆਰੀਆਂ ਦੀ ਇੱਕ ਰਿਪੋਰਟ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹੁਸ਼ਿਆਰਪੁਰ ਰਾਖਵੇਂ ਹਲਕੇ ਵਿੱਚ ਵੀ ਸਿਆਸੀ ਪਾਰਾ ਚੜ੍ਹਦਾ ਨਜ਼ਰ ਆ ਰਿਹਾ ਹੈ। ਦੂਜੇ ਪਾਸੇ ਪ੍ਰਸ਼ਾਸਨਿਕ ਪੱਧਰ ਤੇ ਵੀ ਚੋਣ ਤਿਆਰੀਆਂ ਪੂਰੇ ਜ਼ੋਰਾਂ ਤੇ ਨੇ। ਇਸ ਹਲਕੇ ਵਿੱਚ 9 ਵਿਧਾਨ ਸਭਾ ਹਲਕੇ ਪੈਂਦੇ ਨੇ, ਜਿਨ੍ਹਾਂ ਵਿੱਚ ਭੁਲੱਥ, ਸ਼੍ਰੀ ਹਰਗੋਬਿੰਦਪੁਰ, ਫਗਵਾੜਾ, ਮੁਕੇਰੀਆਂ, ਦਸੂਆ, ਉੜਮੁੜ, ਸ਼ਾਮ 84, ਹੁਸ਼ਿਆਰਪੁਰ ਅਤੇ ਚੱਬੇਵਾਲ ਸ਼ਾਮਲ ਨੇ। ਇਸ ਹਲਕੇ ਵਿੱਚ ਕੁੱਲ ਵੋਟਰਾਂ ਦੀ ਗਿਣਤੀ 16,00,043 ਹੈ। ਇਹਨਾਂ ਵਿੱਚ 8,30,054 ਮਰਦ ਵੋਟਰ ਅਤੇ 7,69,946 ਮਹਿਲਾ ਵੋਟਰ ਨੇ, ਜਦਕਿ ਟਰਾਂਸਜੈਂਡਰ ਵੋਟਰਾਂ ਦੀ ਗਿਣਤੀ 43 ਹੈ। ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਧਿਕਾਰੀ ਕੋਮਲ ਮਿੱਤਲ ਨੇ ਦੱਸਿਆ ਕਿ ਜ਼ਿਲ੍ਹੇ ਵਿੱਚ ਕੁੱਲ 1563 ਪੋਲਿੰਗ ਸਟੇਸ਼ਨ ਬਣਾਏ ਜਾ ਰਹੇ ਨੇ। ਇਸ ਵਿੱਚ 70 ਮਾਡਲ ਪੋਲਿੰਗ ਸਟੇਸ਼ਨ ਹੋਣਗੇ ਤੇ 7 ਪਿੰਕ ਬੂਥ ਬਣਾਏ ਜਾਣਗੇ। ਉਹਨਾਂ ਕਿਹਾ ਕਿ 299 ਨਾਜ਼ੁਕ ਪੋਲਿੰਗ ਸਟੇਸ਼ਨਾਂ ਦੀ ਪਹਿਚਾਣ ਕਰ ਲਈ ਗਈ ਹੈ ਤੇ ਇਹਨਾਂ ਪੋਲਿੰਗ ਬੂਥਾਂ ਤੇ ਖਾਸ ਤੌਰ ਤੇ ਪੁਖਤਾ ਇੰਤਜ਼ਾਮ ਵੀ ਕੀਤੇ ਜਾਣਗੇ।
ਇਹ ਯਕੀਨੀ ਬਣਾਉਣ ਲਈ ਕਿ ਸਾਡੇ ਜੋ ਇਲੈਕਸ਼ਨਸ ਹੈ, ਉਸ ਦੇ ਦੌਰਾਨ law and order situation maintain ਰਹੇ ਤੇ ਕਿਸੇ ਵੀ ਬੂਥ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਲੜਾਈ ਝਗੜੇ ਤੇ ਦੰਗੇ ਦੀ ਸਾਨੂੰ ਕੰਪਲੇਂਟ ਨਾ ਆਏ, ਇਸੇ ਲਈ ਅਸੀਂ ਪਹਿਲਾਂ ਹੀ ਆਪਣੇ ਵਲਨਰੇਬਲ ਪੋਲਿੰਗ ਸਟੇਸ਼ਨਸ, ਜਿੱਥੇ ਇਸ ਤਰ੍ਹਾਂ ਦਾ ਕੁਝ ਹੋਣ ਦੀ ਸਾਨੂੰ ਖਤਰਾ ਹੈ ਤੇ ਉਹ ਬੰਦੇ ਜੋ ਕਿਸੇ ਨੂੰ ਪ੍ਰਭਾਵਿਤ ਕਰ ਸਕਦੇ ਹੈ, ਉੱਥੇ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ ਖਰਾਬ ਕਰ ਸਕਦੇ ਹੈ, ਉਹਨਾਂ ਦੀ ਲਿਸਟਾਂ ਬਣਾ ਲਈ ਗਈਆਂ ਨੇ। ਟੋਟਲ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ 299 ਇਸ ਤਰ੍ਹਾਂ ਦੇ ਵਲਨਰੇਬਲ ਪੋਲਿੰਗ ਸਟੇਸ਼ਨਸ ਆਈਡੈਂਟੀਫਾਈ ਕੀਤੇ ਗਏ ਨੇ।
ਜ਼ਿਲ੍ਹਾ ਚੋਣ ਅਧਿਕਾਰੀ ਕੋਮਲ ਮਿੱਤਲ ਨੇ ਦੱਸਿਆ ਕਿ ਦਿਵਿਆਂਗ ਵੋਟਰਾਂ ਲਈ ਵੀਲਚੇਅਰ ਤੇ ਗਰਮੀ ਦੇ ਮੌਸਮ ਦਾ ਧਿਆਨ ਰੱਖਦੇ ਹੋਏ ਪੋਲਿੰਗ ਬੂਥਾਂ ਤੇ ਪੀਣ ਯੋਗ ਪਾਣੀ ਦਾ ਇੰਤਜ਼ਾਮ ਕੀਤਾ ਜਾਵੇਗਾ। VOTING ਵਾਲੇ ਦਿਨ ਪਹਿਲੇ 30 ਵੋਟਰਾਂ ਨੂੰ ਇਨਾਮ ਵੀ ਦਿੱਤੇ ਜਾਣਗੇ। ਉਹਨਾਂ ਕਿਹਾ ਕਿ ਚੋਣ ਅਮਲ ਨੂੰ ਨਿਰਪੱਖ ਅਤੇ ਸ਼ਾਂਤਮਈ ਢੰਗ ਨਾਲ ਨੇਪਰੇ ਚਾੜ੍ਹਨ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਅਤੇ ਲੋਕਤੰਤਰ ਵਿੱਚ ਲੋਕਾਂ ਦੀ ਸ਼ਮੂਲੀਅਤ ਯਕੀਨੀ ਬਣਾਉਣ ਦੇ ਉਪਰਾਲੇ ਜਾਰੀ ਨੇ।
ਅਸੀਂ ਪਹਿਲੇ 30 ਵੋਟਰ, 30 ਵੋਟਰਸ ਜੋ ਕਿ ਪੋਲਿੰਗ ਸਟੇਸ਼ਨ ਤੇ ਆ ਕੇ ਆਪਣੀ ਵੋਟਾਂ ਪਾਣਗੇ, ਉਹਨਾਂ ਲਈ ਪ੍ਰਾਈਜ਼ਸ ਵੀ ਰੱਖੇ ਨੇ। ਇਹ ਕੇਵਲ ਇਸ ਕਰਕੇ ਕਿ ਅਸੀਂ ਚਾਹੁੰਦੇ ਕਿ ਵੱਧ ਤੋਂ ਵੱਧ ਵੋਟਰਸ ਆਉਣ ਤੇ ਸਵੇਰੇ ਜਲਦੀ, ਜਦੋਂ ਥੋੜਾ ਮੌਸਮ ਠੰਡਾ ਹੁੰਦਾ ਹੈ, ਉਸ ਵਕਤ ਇਹ ਵੋਟਰਸ ਆ ਜਾਣ। ਅਸੀਂ ਪਹਿਲੇ 30 ਵੋਟਰਸ ਨੂੰ ਹਰ ਪੋਲਿੰਗ ਸਟੇਸ਼ਨ ਦੇ ਉੱਤੇ ਕੁਝ ਨਾ ਕੁਝ ਇਨਾਮ ਵੀ ਜ਼ਰੂਰ ਦੇਵਾਂਗੇ।
ਹੁਸ਼ਿਆਰਪੁਰ ਤੋਂ ਪ੍ਰਸਾਰ ਭਾਰਤੀ ਦੇ ਪ੍ਰਤੀਨਿਧ ਸੰਜੀਵ ਬਖਸ਼ੀ ਦੀ ਰਿਪੋਰਟ।